ਲੁਧਿਆਣਾ ਤਰੱਕੀ ਦੇ ਰਾਹਾਂ 'ਤੇ ਆ। ਨਵੀਂ ਇਨੋਵੇਸ਼ਨ ਦੇ ਨਾਲ ਅੱਜ ਇਹ ਜਿਹੜਾ ਰਾਸਤਾ ਰੈਸਟੋਰੈਂਟ ਅਮਰਜੀਤ ਜੀ ਵੱਲੋਂ ਖੋਲ੍ਹਿਆ ਗਿਆ, ਬੇਹੱਦ ਹੀ ਸ਼ਾਨਦਾਰ, ਖੂਬਸੂਰਤ ਔਰ ਲੁਧਿਆਣੇ ਨੂੰ ਚਾਰ ਚੰਨ ਲਾਉਣ ਵਾਲਾ ਹੈ। ਔਰ ਆਸ ਕਰਦੇ ਹਾਂ ਕਿ ਵੀ ਇਹ ਜੋ ਰੈਸਟੋਰੈਂਟ ਹੈ, ਲੁਧਿਆਣਾ ਵਾਸੀ ਜ਼ਰੂਰ ਇੱਥੇ ਵਿਜ਼ਿਟ ਕਰਨਗੇ। ਔਰ ਮੈਂ ਵਿਸ਼ਿਜ਼ ਵੀ ਦਿੰਦੀ ਹਾਂ ਵੀ ਗੁੱਡ ਵਿਸ਼ਿਜ਼ ਨੇ ਵੀ ਅੱਗੋਂ ਵੀ ਇਸੇ ਤਰ੍ਹਾਂ ਤਰੀਕੇ ਤਰੱਕੀ ਕਰਦੇ ਰਹਿਣ।
ਮੈਮ, ਕਿੱਦਾਂ ਦੇ ਡੈਕੋਰ ਡੈਕੋਰ ਕਿੱਦਾਂ ਦਾ ਲੱਗਿਆ ਔਰ ਜਿਹੜੀ ਮਾਰਕੀਟ ਥੀਮ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ। ਮੀਨਸ I feel ਕਿ the best concepts they were taken up ਔਰ ਜੋ ਚੀਜ਼ਾਂ ਅਸੀਂ ਅਬਰੋਡ ਜਾ ਕੇ ਸਪੈਸ਼ਲੀ ਜਾਂ ਮੈਟਰੋ ਸਿਟੀਜ਼ 'ਚ ਜਾ ਕੇ ਲੱਭਦੇ ਸੀ, ਤਾਂ Ludhiana is like one of them. ਔਰ ਅੱਜ ਦਾ ਇੱਥੇ ਜੋ ਇਨਫਰਾਸਟਰਕਚਰ ਜਾਂ ਇਹ ਤੋਹਫਾ ਜੋ ਇਹਨਾਂ ਵੱਲੋਂ ਲੁਧਿਆਣਾ ਨੂੰ ਦਿੱਤਾ ਗਿਆ, that is really irremarkable. Thank you.
ਅੱਜ ਹਲਕਾ ਆਤਮਨਗਰ ਦੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਕਿ ਜਿੱਥੇ ਕੋਈ, ਮੈਂ ਸਮਝਦਾ ਵੀ ਰੈ- ਰੈਸਟੋਰੈਂਟ ਬਥੇਰੇ ਨੇ, ਇਹ ਨਹੀਂ ਵੀ ਉਹ ਮਾੜੇ ਨੇ, ਪਰ ਇਸ ਲੈਵਲ ਦਾ ਰੈਸਟੋਰੈਂਟ, ਜਿਹੜੀ ਕਿ ਰਾਸਤਾ ਇੱਕ ਬਹੁਤ ਵੱਡੀ ਚੇਨ ਹੈ, ਉਹਨਾਂ ਦੇ ਆਊਟਲੈਟ ਦੀ ਅੱਜ ਜਿਹੜੀ ਸ਼ੁਰੂਆਤ ਹੋਈ ਹੈ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਰਦਾਰ ਅਮਰਜੀਤ ਸਿੰਘ ਜੀ ਤੇ ਇਹਨਾਂ ਦੇ ਸਮੁੱਚੇ ਇਹ ਜਿਹੜੀ ਕਾਰਜਕਾਰਨੀ ਪਾਰਟਨਰ ਨੇ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਦਾ ਕੰਮ ਹੈ ਜਿਹੜਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ।
ਸਰ, ਤੁਸੀਂ ਫੂਡ ਵੀ ਟੇਸਟ ਕੀਤਾ, ਕਿੱਦਾਂ ਦਾ ਲੱਗਿਆ?
ਲਾਜਵਾਬ, ਇਹਨੂੰ ਕਹਿੰਦੇ ਲਾਜਵਾਬ। ਐ ਨਹੀਂ ਕਰਦੇ ਹੁੰਦੇ ਐ, ਇੱਕ ਨੰਬਰ।
ਸਰ, ਕੀ ਤਾਂ ਕਿੱਦਾਂ ਦੇਖਦੇ ਹੋ, ਬੜੀ ਤਰੱਕੀ ਲੁਧਿਆਣੇ 'ਚ ਹੋ ਰਹੀ ਹੈ, ਬਦਲਾਅ ਆ ਰਹੇ, ਬੜੀ ਵੱਡੀ ਚੇਨ ਆ ਰਹੀਆਂ।
ਦੇਖੋ, ਹਰੇਕ ਕੰਮ ਦੇ ਵਿੱਚ ਡੇ ਬਾਈ ਡੇ ਜਿਹੜੀ ਹੈ ਤਰੱਕੀਆਂ, ਨਵੀਆਂ ਨਵੀਆਂ ਚੀਜ਼ਾਂ। ਤੁਸੀਂ ਦੇਖਿਆ ਬਾਹਰ ਜਾ ਕੇ ਬੈਠਣ ਦਾ ਕਿੰਨਾ ਵਧੀਆ ਪ੍ਰਬੰਧ ਆ। ਥੱਲੇ ਜਿਹੜੀ ਮਾਰਕੀਟ ਹੈ, ਕੀ ਨਾਂ ਦਾ ਉਹਦਾ?
Victoria.
Victoria Victoria street. ਮੈਂ ਸਮਝਦਾ ਵੀ ਬਾਹਰਲੇ ਦੇਸ਼ ਦਾ ਭੁਲੇਖਾ ਲੱਗ ਪੈਂਦਾ। ਇਹ ਜਦੋਂ ਅਜਿਹੀਆਂ ਚੰਗੀਆਂ ਚੀਜ਼ਾਂ ਮੇਰੇ ਹਲਕੇ ਖੁੱਲ੍ਹਣਗੀਆਂ, ਉਹਦੇ ਵਿੱਚ ਮੈਂ ਸਮਝਦਾ ਵੀ ਉਹ ਤਰੱਕੀ ਦੀ ਨਿਸ਼ਾਨੀ ਹੈ, ਉਹ ਮੇਰੇ ਵਾਸਤੇ ਮਾਣ ਦੀ ਗੱਲ।
ਤੇ ਪਬਲਿਕ ਨੂੰ ਕੀ
ਪਬਲਿਕ ਨੂੰ ਇਹੀ ਮੈਸੇਜ ਦੇਵਾਂਗਾ ਵੀ ਵੱਧ ਤੋਂ ਵੱਧ ਇੱਥੇ ਆ ਕੇ ਜਿਹੜੇ ਆਪਣੇ ਨੇ ਟੇਸਟ ਨੇ ਚੈੱਕ ਵੀ ਕਰੋ, ਇਹਨਾਂ ਨੂੰ ਵਧਾਈ ਵੀ ਦਿਓ ਤੇ ਇਹਦੇ ਨਾਲ ਹੀ ਜਿਹੜੀ ਹੈ ਇਹਨਾਂ ਨੂੰ ਦੇਖ ਕੇ ਮੋਟੀਵੇਸ਼ਨ ਆਉਂਦੀ ਹੈ। ਇਹਨਾਂ ਦੇ ਦੱਸਿਆ ਵੀ ਇਹਨਾਂ ਦਾ ਬੇਟਾ ਬਾਹਰ ਜਾਣਾ ਚਾਹੁੰਦਾ ਸੀ ਤੇ ਇਹਨਾਂ ਨੇ ਉਹਨੂੰ ਸਲਾਹ ਦਿੱਤੀ ਵੀ ਤੂੰ ਇੱਥੇ ਰੈਸਟੋਰੈਂਟ ਖੋਲ੍ਹ ਲੈ, ਬਾਹਰ ਨਹੀਂ ਤੂੰ ਜਾਣਾ। ਤੇ ਉਹ ਮੁੰਡੇ ਨੇ ਮੰਨਦੇ ਹੋਏ, ਸਰਦਾਰ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਤੇ ਮੋਹਰ ਲਾਉਂਦੇ ਹੋਏ ਇਹ ਜਿਹੜਾ ਰੈਸਟੋਰੈਂਟ ਕਰਿਆ, ਮੈਂ ਸਮਝਦਾ ਵੀ ਇਹ ਸਾਡੇ ਵਾਸਤੇ ਵੀ ਬਹੁਤ ਮਾਣ ਦੀ ਗੱਲ।
ਇਹ ਅਸੀਂ ਨਾ ਜੀ, ਸਾਡੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਉਸ ਮੈਂ ਪਰਮਾਤਮਾ ਦਾ ਧੰਨਵਾਦ ਕਰਦਾ ਜਿਹਨੇ ਸਾਨੂੰ ਇੰਨੀ ਇੱਜ਼ਤ ਬਖਸ਼ੀ ਆ। ਔਰ ਮੈਂ ਇੱਕ ਬਹੁਤ ਛੋਟੀ ਜਿਹੀ ਦੁਕਾਨ ਲੈ ਕੇ ਇਸ ਮਾਰਕੀਟ 'ਚ ਆਇਆ ਸੀਗਾ ਔਰ ਪਰਮਾਤਮਾ ਨੇ ਅੱਜ ਬਹੁਤ ਕੁਝ ਦਿੱਤਾ। ਤੇ ਅਸੀਂ ਜਿਹੜਾ ਫੂਡ ਕੋਰਟ ਬਣਾਇਆ ਜੀ, ਇਹ ਨਾ ਇੱਕ ਮਲਟੀ ਫੂਡ ਕਨਸੈਪਟ ਕਹਿ ਲਓ। ਇੱਕ ਨੀਚੇ ਅਸੀਂ ਦਸ ਬਾਰਾਂ ਸਾਡੇ ਕੋਲ ਸ਼ਾਪਸ ਆ, ਉਹਨਾਂ 'ਚ ਅਲੱਗ-ਅਲੱਗ ਅਸੀਂ ਬ੍ਰਾਂਡ ਲੈ ਕੇ ਆਉਂਦੇ ਆ, ਜਿਹੜੇ ਮਤਲਬ ਬਹੁਤ ਅੱਛੇ ਬ੍ਰਾਂਡ ਕਹਿ ਲਓ, ਇੰਟਰਨੈਸ਼ਨਲ ਬ੍ਰਾਂਡ ਅਸੀਂ ਲੈ ਕੇ ਆਉਂਦੇ ਆ, ਚਾਹੇ ਕੋਈ ਕਾਫੀ ਦਾ ਜਾਂ ਹੌਟ ਬ੍ਰੈਡਸ ਆ ਜਾਂ ਕੋਈ ਹੋਰ ਵੀ ਆ, ਸਾਰੇ ਵਧੀਆ ਬ੍ਰਾਂਡ ਲਿਆਉਂਦੇ ਅਸੀਂ। ਉੱਪਰ ਅਸੀਂ ਇੱਕ ਰਸਤਾ ਰਾਸਤਾ ਚੇਨ ਹੈ ਜੀ ਇੱਕ, ਅਸੀਂ ਉਹਦੀ ਫਰੈਂਚਾਈਜ਼ੀ ਲਈ ਆ ਉੱਪਰ।
ਠੀਕ ਹੈ।
ਇਹ ਆਲ ਓਵਰ ਇੰਡੀਆ ਜਿਨ੍ਹਾਂ ਦੇ ਬਾਰਾਂ ਤੇਰਾਂ ਆਊਟਲੈਟ ਹੈਗੇ ਆ। ਇਹ ਕਹਿ ਲਓ ਵੀ ਰੈਸਟੋਰੈਂਟ ਕਮ ਕਲੱਬ ਮੋਡ ਤੇ ਚੱਲੂਗਾ, ਇਵੈਂਟਸ ਵੀ ਹੋਇਆ ਕਰਨਗੇ ਇੱਥੇ ਔਰ ਲੋਕਾਂ ਲਈ ਇੱਕ ਬਹੁਤ ਵਧੀਆ ਚੀਜ਼ ਜਿਹੜੀ ਸਾਨੂੰ ਰਿਕੁਆਇਰਮੈਂਟ ਸੀਗੀ ਇਸ ਮਾਰਕੀਟ 'ਚ। ਮੈਨੂੰ ਲੱਗਦਾ ਵਾ ਵੀ ਜਦੋਂ ਦਾ ਮੈਂ ਪ੍ਰਧਾਨ ਬਣਿਆ ਵੀ ਵੀਹ ਸਾਲ ਦੀ ਮੇਰੀ ਕੋਈ ਤਮੰਨਾ ਸੀਗੀ ਵੀ ਇਹ 'ਚ ਕੋਈ ਅੱਛਾ ਫੂਡ ਲੈਡ, ਕੋਈ ਵਧੀਆ ਫੂਡ ਕੋਰਟ ਆਵੇ ਇੱਥੇ, ਤਾਂ ਕਿ ਜਿਹੜਾ ਰਾਤ ਦਾ ਕਸਟਮਰ ਹੈ ਨਾ, ਥੋੜ੍ਹਾ ਜਿਹਾ ਫਿਰ ਇਹਦੇ ਨਾਲ ਵਾਧਾ ਔਰ ਪਰਮਾਤਮਾ ਕਰੂਗਾ ਵੀ ਮੈਨੂੰ ਲੱਗਦਾ ਵੀ ਇਸ ਚੀਜ਼ ਨਾਲ ਜਿਹੜਾ ਸਾਰੀ ਮਾਰਕੀਟ ਨੂੰ ਇੱਕ ਬੂਸਟ ਮਿਲੂਗਾ ਔਰ ਸਭ ਦੀ ਸੇਲ ਵਧੂਗੀ।
ਸਰ, ਕੀ ਕੀ ਅਵੇਲੇਬਲ ਹੋਊਗਾ ਔਰ ਕਿੱਥੋਂ ਕਿੱਥੋਂ ਦਾ ਫੂਡ ਇੱਥੇ ਦੇਖਣ ਨੂੰ ਮਿਲੂਗਾ?
ਸਰ, ਸਾਰੇ ਤਰ੍ਹਾਂ ਦੇ ਹੀ ਆ, ਇੰਡੀਅਨ, ਚਾਈਨੀਜ਼, ਕੰਟੀਨੈਂਟਲ ਸਾਰਾ ਹੀ ਆ, ਮਤਲਬ ਮਤਲਬ ਸਾਊਥ ਇੰਡੀਅਨ ਵੀ ਕਹਿ ਲਓ ਥੱਲੇ ਆ ਜਾਣੇ ਆ, ਮਤਲਬ ਈਵਨ ਕਿ ਚਨਾ ਭਟੂਰਾ ਤੋਂ ਲੈ ਕੇ ਮਤਲਬ ਐਵਰੀਥਿੰਗ ਅਵੇਲੇਬਲ। ਮਤਲਬ ਕਾਫੀ ਸ਼ਾਪ ਆ ਕਈ ਆ ਬਹੁਤ ਇੰਟਰਨੈਸ਼ਨਲ ਸਾਡੇ ਕੋਲ।
ਤੇ ਸਰ, ਰਾਸਤਾ 'ਚ ਕਿੰਨੀ ਦੀ ਸੀਟਿੰਗ ਅਵੇਲੇਬਲ ਹੈ?
ਆ ਸਿਟਿੰਗ ਸਾਡੇ ਕੋਲ ਤਕਰੀਬਨ ਜੇ ਆਪਾਂ ਅੰਦਰ ਬਾਹਰ ਗਿਣੀਏ ਜੀ, ਦੋ ਸੌ ਬੰਦੇ ਦੀ।
ਦੋ ਸੌ ਬੰਦੇ ਦੀ।
ਜੀ।
ਕੀ ਮੈਸੇਜ ਕੀ ਹੈ ਲੁਧਿਆਣਾ?
ਮੈਸੇਜ ਇਹ ਆ ਵੀ ਸਾਰਿਆਂ ਨੂੰ ਵੀ ਇੱਕ ਵਾਰੀ ਆਓ ਜ਼ਰੂਰ ਜੀ, ਦੇਖੋ ਜੀ। ਅਸੀਂ ਤਾਂ ਬਹੁਤ ਸਭ ਦੇ ਬਲੇਸਿੰਗਸ ਨਾਲ ਇਹ ਚੀਜ਼ ਬਣਾਈ ਆ ਔਰ ਪਰਮਾਤਮਾ ਦਾ ਆਸ਼ੀਰਵਾਦ ਲੈ ਕੇ ਬਣਾਈ ਆ ਔਰ ਮੈਨੂੰ ਲੱਗਦਾ ਵੀ ਸਾਰਿਆਂ ਨੂੰ ਪਸੰਦ ਆਊ।
ਐਡਰੈਸ ਦੱਸ ਦਿਓ।
ਇਹ address sir, Model Town market, ਗੋਲ ਮਾਰਕੀਟ ਸਾਡੀ ਕਿਸੇ ਤੋਂ ਭੁੱਲੀ ਨਹੀਂ ਆ, ਨੰਬਰ ਇੱਕ ਮਾਰਕੀਟ। ਮੈਂ ਆਪ ਹੀ ਕਹਿ ਦਿੰਦਾ ਆਪਣੀ ਮਾਰਕੀਟ ਨੂੰ, ਕਿਉਂਕਿ ਹੈਗੀ ਵੀ ਆ, ਕਿਉਂਕਿ ਆਲਰੇਡੀ ਸਾਡੇ ਕੋਲ ਇੰਟਰਨੈਸ਼ਨਲ ਬ੍ਰਾਂਡ ਬਹੁਤ ਆ ਔਰ ਇਹ ਵੀ ਪਰਮਾਤਮਾ ਨੇ ਸਾਨੂੰ ਇੱਕ ਬਹੁਤ ਵੱਡਾ ਸਾਨੂੰ ਸਟਾਰ ਲਾਇਆ।